ਹੈਲੋ ਦੋਸਤੋ, welcome to my channel punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਹਰੀ ਤੇ ਲਾਲ ਚਟਨੀ। ਜਦੋਂ ਵੀ ਆਪਾਂ ਘਰ ਵਿੱਚ ਜੀ ਕੋਈ ਸਮੋਸਾ, ਆਲੂ ਟਿੱਕੀ ਜਾਂ ਦਹੀਂ ਭੱਲਾ ਬਣਾ ਕੇ ਕੋਈ ਵੀ ਚਾਟ ਤਿਆਰ ਕਰਦੇ ਹਾਂ, ਤਾਂ ਆਪਾਂ ਇਹਨਾਂ ਦੋਨਾਂ ਚਟਨੀਆਂ ਦਾ ਇਸਤੇਮਾਲ ਜ਼ਰੂਰ ਕਰਦੇ ਹਾਂ ਜੀ। ਇਸ ਨੂੰ ਘਰ ਵਿੱਚ ਬਣਾਉਣਾ ਵੀ ਬਹੁਤ ਹੀ ਜ਼ਿਆਦਾ ਆਸਾਨ ਆ। ਅਗਰ ਤੁਹਾਨੂੰ ਅੱਜ ਇਹ ਮੇਰੀ ਰੈਸਪੀ ਚਟਨੀਆਂ ਬਣਾਉਣ ਦੀ ਵਧੀਆ ਲੱਗੇ, ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਭ ਤੋਂ ਪਹਿਲਾਂ ਜੀ ਆਪਾਂ ਗ੍ਰੀਨ ਕਲਰ ਦੀ ਚਟਨੀ ਬਣਾਵਾਂਗੇ। ਇਸ ਦੇ ਲਈ ਆਪਾਂ ਫਰੈਸ਼ ਹਰਾ ਧਨੀਆ ਲਿਆ ਗਾ, ਥੋੜਾ ਜਿਹਾ ਆਪਾਂ ਪੁਦੀਨਾ ਯੂਜ਼ ਕਰਿਆ ਜੀ, ਥੋੜੀ ਜੀ ਮੂੰਗਫਲੀ ਪਾਵਾਂਗੇ। ਇਸ ਨੂੰ ਆਪਾਂ ਰੋਸਟ ਕਰ ਲਿਆ ਸੀਗਾ ਤੇ ਛਿਲਕਾ ਇਸ ਦਾ ਉਤਾਰਤਾ ਸੀ। ਥੋੜੀ ਜੀ ਚੀਨੀ ਪਾਵਾਂਗੇ, ਦੋ ਆਪਾਂ ਹਰੀਆਂ ਮਿਰਚਾਂ ਪਾਵਾਂਗੇ, ਥੋੜਾ ਜਿਹਾ ਆਪਾਂ ਨਮਕੀਨ ਪਕੌੜੀਆਂ ਪਾਵਾਂਗੇ ਜੀ, ਜੀਰਾ ਪਾਵਾਂਗੇ, ਨਮਕ ਟੇਸਟ ਅਨੁਸਾਰ, ਥੋੜਾ ਜਿਹਾ ਆਪਾਂ ਪਾਣੀ ਪਾਵਾਂਗੇ। ਹੁਣ ਆਪਾਂ ਇਸ ਨੂੰ ਗ੍ਰਾਈਂਡ ਕਰਾਂਗੇ। ਦੇਖੋ, ਚਟਨੀ ਬਣ ਕੇ ਆਪਣੀ ਰੈਡੀ ਆ ਜੀ। ਹੁਣ ਆਪਾਂ ਇਸ ਨੂੰ ਇੱਕ ਬਾਉਲ ਵਿੱਚ ਨਿਕਾਲ ਲਾਂਗੇ। ਦੇਖ ਸਕਦੇ ਹੋ ਕਿੰਨੀ ਵਧੀਆ ਚਟਨੀ ਬਣ ਕੇ ਆਪਣੀ ਤਿਆਰ ਹੋਈ ਆ। ਦੇਖੋ ਕਿੰਨੀ ਵਧੀਆ ਬਣੀ ਹੈ ਜੀ। ਹੁਣ ਆਪਾਂ ਇਮਲੀ ਦੀ ਮਿੱਠੀ ਲਾਲ ਚਟਨੀ ਬਣਾਵਾਂਗੇ। ਇਸ ਦੇ ਲਈ ਆਪਾਂ ਨੇ ਇੱਕ ਗਲਾਸ ਪਾਣੀ ਦਾ ਲਿਆ ਜੀ। ਇਹ ਵੀ ਆਪਾਂ 7-8 ਮਿੰਟਾਂ ਦੇ ਵਿੱਚ ਬਣਾ ਕੇ ਰੈਡੀ ਕਰ ਲਵਾਂਗੇ। ਜਦੋਂ ਇਹ ਪਾਣੀ ਜੀ ਆਪਣਾ ਚੰਗੀ ਤਰ੍ਹਾਂ ਬੋਇਲ ਹੋ ਜਾਵੇ, ਫਿਰ ਆਪਾਂ ਇਸ ਵਿੱਚ ਇਮਲੀ ਪਾਵਾਂਗੇ। ਇਮਲੀ ਆਪਾਂ ਜੀ ਥੋੜੀ ਜਿਹੀ ਲਈ ਆ, ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ, ਇਸ ਤੋਂ ਜ਼ਿਆਦਾ ਵੀ ਲੈ ਸਕਦੇ ਹੋ ਤੁਸੀਂ। ਇਸ ਨੂੰ ਆਪਾਂ 5 ਮਿੰਟ ਜੀ ਹਾਈ ਗੈਸ ਤੇ ਬੋਇਲ ਕਰਾਂਗੇ ਤਾਂ ਕਿ ਇਹ ਸੌਫਟ ਹੋ ਜਾਵੇ। ਹੁਣ ਆਪਾਂ ਇਸ ਨੂੰ ਜੀ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ, ਕਿਉਂਕਿ 5 ਮਿੰਟ ਹੋ ਚੁੱਕੇ ਨੇ ਜੀ ਇਸ ਨੂੰ ਬੋਇਲ ਹੁੰਦੇ ਹੋਏ। ਸੌਫਟ ਹੋ ਚੁੱਕੀ ਹੈ ਇਹ।
ਹੁਣ ਆਪਾਂ ਇਸ ਵਿੱਚ ਗੁੜ ਪਾਵਾਂਗੇ, ਹਾਫ ਕੌਲੀ। ਇਹ ਛੋਟੀ ਕੌਲੀ ਲਈ ਹੈ ਜੀ ਆਪਾਂ ਨੇ। ਉਨੀ ਕੁ ਆਪਾਂ ਚੀਨੀ ਲਵਾਂਗੇ ਜਿੰਨਾ ਕੁ ਆਪਾਂ ਗੁੜ ਲਿਆ ਸੀਗਾ। ਕਸ਼ਮੀਰੀ ਰੈੱਡ ਚਿੱਲੀ ਪਾਊਡਰ ਪਾਇਆ ਜੀ, ਨਮਕ ਟੇਸਟ ਅਨੁਸਾਰ, ਕਾਲਾ ਨਮਕ, ਕਾਲੀ ਮਿਰਚ। ਹੁਣ ਆਪਾਂ ਜੀ ਇਸ ਨੂੰ ਮਿਕਸ ਕਰਾਂਗੇ। 2 ਕੁ ਮਿੰਟਾਂ ਲਈ ਆਪਾਂ ਇਸ ਨੂੰ ਜੀ ਹੋਰ ਪਕਾਵਾਂਗੇ। ਲਗਭਗ 2 ਮਿੰਟ ਹੋ ਚੁੱਕੇ ਨੇ ਜੀ। ਹੁਣ ਆਪਾਂ ਇਸ ਵਿੱਚ ਭੁੱਜਿਆ ਹੋਇਆ ਜੀਰਾ ਪਾਵਾਂਗੇ। ਇਸ ਨੂੰ ਆਪਾਂ ਜੀ ਰੈੱਡ ਕਲਰ ਦਾ ਬਣਾਉਣ ਲਈ ਇਸ ਵਿੱਚ ਰੈੱਡ ਫੂਡ ਕਲਰ ਦੀ ਵਰਤੋਂ ਕਰਾਂਗੇ। ਇਸ ਦੀਆਂ ਆਪਾਂ 2 ਡ੍ਰੌਪਸ ਪਾਵਾਂਗੇ ਜੀ ਫੂਡ ਕਲਰ ਦੀਆਂ। ਇਸ ਨਾਲ ਆਪਣੀ ਚਟਨੀ ਦਾ ਕਲਰ ਬਿਲਕੁਲ ਰੈੱਡ ਹੋ ਜਾਵੇਗਾ। ਦੇਖੋ ਕਿੰਨਾ ਵਧੀਆ ਕਲਰ ਆਇਆ ਆਪਣੀ ਚਟਨੀ ਦਾ। ਚਟਨੀ ਬਣ ਕੇ ਆਪਣੀ ਲਗਭਗ ਰੈਡੀ ਹੈ ਜੀ। ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਇਸ ਨੂੰ ਠੰਡਾ ਹੋਣ ਲਈ 10 ਮਿੰਟ ਲਈ ਰੱਖ ਦਵਾਂਗੇ। ਠੰਡਾ ਹੋ ਕੇ ਜੀ ਇਹ ਕਾਫੀ ਜ਼ਿਆਦਾ ਗਾੜ੍ਹੀ ਹੋ ਜਾਵੇਗੀ, ਫਿਰ ਆਪਾਂ ਇਸ ਨੂੰ ਸਾਣ ਲਵਾਂਗੇ। ਦੇਖੋ, ਠੰਡੀ ਹੋ ਚੁੱਕੀ ਹੈ ਇਹ, ਕਿੰਨੀ ਜ਼ਿਆਦਾ ਗਾੜ੍ਹੀ ਹੋ ਚੁੱਕੀ ਹੈ ਦੇਖੋ ਜੀ 10 ਮਿੰਟਾਂ ਬਾਅਦ ਹੀ। ਹੁਣ ਆਪਾਂ ਜੀ ਇਸ ਨੂੰ ਸਾਣ ਲਵਾਂਗੇ। 8-10 ਮਿੰਟਾਂ ਦੇ ਵਿੱਚ ਜੀ ਆਪਣੀ ਇਹ ਮਿੱਠੀ ਲਾਲ ਚਟਨੀ ਬਣ ਕੇ ਤਿਆਰ ਹੋ ਚੁੱਕੀ ਹੈ। ਦੇਖੋ, ਜੋ ਵੇਸਟ ਸੀ ਜੀ ਇਮਲੀ ਦਾ, ਪਲਪ ਦੇ ਉੱਪਰੋਂ ਲਹਿ ਚੁੱਕਿਆ ਹੁੰਦਾ ਗਾ ਛਿਲਕਾ, ਉਹ ਸਾਰਾ ਨਿਕਲ ਚੁੱਕਿਆ ਦੇਖੋ। ਹੁਣ ਆਪਾਂ ਇਸ ਨੂੰ ਸਾਈਡ ਤੇ ਰੱਖ ਦਾਂਗੇ ਜੀ। ਦੇਖੋ ਕਿੰਨੀ ਵਧੀਆ ਚਟਨੀ ਬਣ ਕੇ ਆਪਣੀ ਤਿਆਰ ਹੋਈ ਆ, ਦੇਖ ਸਕਦੇ ਹੋ ਤੁਸੀਂ।
ਹੁਣ ਆਪਾਂ ਇਸ ਵਿੱਚ ਖਰਬੂਜੇ ਦੇ ਬੀਜ ਪਾਵਾਂਗੇ। ਥੋੜੀ ਜਿਹੀ ਆਪਾਂ ਜੀ ਇਸ ਵਿੱਚ ਕਲੌਂਜੀ ਵੀ ਐਡ ਕਰਾਂਗੇ। ਇਸ ਨਾਲ ਚਟਨੀ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਗਾ। ਹੁਣ ਆਪਾਂ ਇਸ ਨੂੰ ਵੀ ਇੱਕ ਬਾਉਲ ਵਿੱਚ ਨਿਕਾਲ ਲਾਂਗੇ। ਦੇਖੋ ਕਿੰਨੀ ਵਧੀਆ ਲੱਗ ਰਹੀ ਹੈ ਜੀ ਬਣ ਕੇ ਇਹ। ਦੋਨੋਂ ਚਟਨੀਆਂ ਜੀ ਹਰੀ ਤੇ ਲਾਲ ਬਣਾਉਣੀਆਂ ਬਹੁਤ ਹੀ ਜ਼ਿਆਦਾ ਆਸਾਨ ਨੇ। ਬਹੁਤ ਹੀ ਘੱਟ ਸਮੇਂ ਵਿੱਚ ਆਪਾਂ ਇਸ ਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਅਗਰ ਤੁਹਾਨੂੰ ਚਟਨੀ ਬਣਾਉਣ ਦਾ ਜੀ ਤਰੀਕਾ ਮੇਰਾ ਵਧੀਆ ਲੱਗਿਆ ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੀ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਵੀਡੀਓ ਦੇਖਣ ਲਈ ਧੰਨਵਾਦ। Thanks for watching my video.